ਰੇਸੀ ਛੱਡਦਾ ਖਾਇ ਜੀ ਹਾਂਜੀ ਮੇਰਾ ਨਾਮ ði ਡਾਕਟਰ ਸੰਦੀਪ ਸਿੰਘ ਸੰਧਾ ਹੈ ਜੀ ਮੇਰੀ ਬੈਚਲਰ ਇਤੋਂ ਆਈਟੀ ਰੁੜਕੀ ਤੋਂ ਆ ਮਾਸਟਰ ਤੇ ਪੀ ਐਚ ਡੀ ਯੂਨੀਵਰਸਿਟੀ ਆਫ ਕੈਲੀਫੋਰਨੀਆ ਲਾਸ ਐਂਜਲਸ ਤੋਂ ਆ ਅਮਰੀਕਾ ਵਿੱਚ ਮੈਂ ਰਾਉਂਡ 8 ਟੂ 9 ਇਅਰਸ ਰਿਹਾ ਸੀ ਉਹਥੇ ਰਹਿੰਦੇ ਹੁਆ ਬਹੁਤ ਵੱਡੀਆਂ ਕੰਪਨੀਆਂਸ ਵਿੱਚ ਆਈ ਲੀਡ ਕੀਤੀ ਹੈ ਐਮਾਜ਼ੋਨ ਔਰ ਐਕਰ ਆਈਪੀਐਮ ਰਿਸਰਚ ਟੈਰਾ ਡਾਟਾ ਆਰਮ ਮੋਸਟ ਰੀਸੈਂਟਲੀ ਐ ਬੈਕਰ ਸਵਿਚ ਕੰਮ ਕੀਤਾ ਉਹਥੇ ਰਹਿੰਦੇ ਹੋਏ ਅਸੀਂ ਕਾਫੀ ਬੱਚਿਆਂ ਨੂੰ ਪੜਾਉਂਦੇ ਸੀ ਉਥੇ ਵੀ ਸਾਡਾ ਇੱਥੇ ਮੇਨ ਆਉਣ ਦਾ ਕਾਰਨ ਇਹ ਸੀ ਕਿ ਜੋ ਆਉਣ ਵਾਲਾ 10-15 ਸਾਲ ਜੋ ਯੁੱਗ ਹੈ AI ਦਾ ਯੁੱਗ ਹੈ AI ਨੇ ਡਾਕਟਰਸ ਇੰਜੀਨੀਅਰਸ ਲੋਅਰ ਸਭ ਵਿੱਚ ਵੱਡ ਜਾਣਾ ਫਾਰਮਰਸ ਵਿੱਚ ਵੀ ਵੱਡ ਜਾਣਾ ਹਰ ਕਿੱਤੇ ਵਿੱਚ ਵੱਡਣਾ ਇਸ ਲਈ ਇੰਨੇ ਸਾਨੂੰ ਯੂਜ਼ਰਸ ਬਣਾ ਦੇਣਾ ਕਿ ਸਾਡੇ ਬੱਚੇ AI ਕ੍ਰੀਏਟ ਕਰਨਾ ਸਿੱਖਣਗੇ ਕਿ ਨਹੀਂ ਉਹ ਸਭ ਤੋਂ ਵੱਡਾ ਚੈਲੰਜ ਸੀ ਕਿਉਂਕਿ ਸਾਡੇ ਛੋਟੇ ਪਿੰਡੇ ਸ਼ਹਿਰਾਂ ਵਿੱਚ ਗਾਈਡੈਂਸ ਬਿਲਕੁਲ ਮਿਸਿੰਗ ਸੀ ਅਸੀਂ ਇੱਥੇ ਆਏ 2025 ਵਿੱਚ ਪੂਰਾ ਮਨ ਬਣਾਇਆ ਜਦੋਂ ਅਸੀਂ ਪੂਰੇ ਟਰਾਂਸਫਰ ਹੋਏ ਮਤਲਬ ਦੋ ਟਾਈ ਮਹੀਨਿਆਂ ਵਿੱਚ ਅਸੀਂ ਕਲਾਸਿਸ ਸ਼ੁਰੂ ਕੀਤੀਆਂ ਪਹਿਲੇ ਬੈਚ ਵਿੱਚ ਸਾਡੇ ਕੋਲ 600 ਤੋਂ ਵੱਧ ਬੱਚਾ ਰਜਿਸਟਰਡ ਆ ਜੋ ਅਲੱਗ-ਅਲੱਗ 80+ ਸਿਟिज ਇੰਡੀਆ ਦਾ ਰਜਿਸਟਰਡ ਆ ਕੁਝ ਬੱਚੇ ਅਮਰੀਕਾ ਯੂਰਪਾ ਇਮਨ ਅਫਰੀਕਾ ਤੋਂ ਵੀ ਬੱਚੇ ਪੜ੍ਹਦੇ ਨੇ ਅਸੀਂ ਬੱਚਿਆਂ ਨੂੰ ਆਉਣ ਵਾਲੇ ਯੁੱਗ ਵਿੱਚ ਜੋ AI ਯੂਸ ਹੁੰਦੀ ਆ ਉਹ ਬਣਾਣੀ ਸਿਖਾਉਂਦੇ ਆ ਕਿਉਂਕਿ ਮੇਰੀ PH.D ਵੀ ਇਸ ਵਿੱਚ ਹੀ ਆ ਤੁਹਾਡੇ ਸਾਰੇ ਹੱਥਾਂ ਵਿੱਚ ਫੋਨ ਫੜੇ ਨੇ ਫੋਨ ਦੇ CPU ਡਿਜ਼ਾਈਨ ਜੋ AI ਨਾਲ ਹੁੰਦੇ ਨੇ ਉਹ ਮੇਰੀ PH.D ਚ ਮੈਂ ਬਣਾਈ ਹੋਈ ਹੈ ਮਤਲਬ ਬਹੁਤ ਸਾਰੇ ਲੋਕ AI ਦਾ ਕੰਮ ਸਾਡਾ ਵਰਤਦੇ ਵੀ ਨੇ ਸਦਾ ਇਥੇ ਮੇਨ ਆਂਡਰਕਰੈਂਸੀ ਕਿ ਬੱਚਿਆਂ ਨੂੰ ਸੇਧ ਮਿਲੇ ਉਹਨਾਂ ਲਈ ਕੈਰੀਅਰ ਆਪਸ਼ਨਸ ਬਣ ਉਹਨਾਂ ਨੂੰ ਬਹੁਤ ਸੌਖੇ ਤਰੀਕੇ ਨਾਲ ਪੰਜਾਬੀ ਵਿੱਚ ਵੀ AI ਸਿਖਾਈ ਜਾਏ ਅਤੇ ਤਾਂ ਕਿ ਉਹ ਜੋ ਫਿਊਚਰ ਆਉਣ ਵਾਲਾ ਉਸ ਲਈ ਤਿਆਰ ਹੋਣ ਜੋ ਅੱਜ ਅਸੀਂ ਸਕੂਲਾਂ ਵਿੱਚ ਬੱਚਿਆਂ ਨੂੰ ਪੜਾ ਰਹੇ ਆਂ 8ਵੀਂ 9ਵੀਂ 10ਵੀਂ ਵਿੱਚ ਉਹ ਜੋ ਜਦੋਂ ਉਹਨਾਂ ਮਾਰਕੀਟ ਵਿੱਚ ਜਾਣਾ ਬਹੁਤ ਕੁਝ ਬਦਲ ਜਾਣਾ ਉਹਨਾਂ ਦੇ ਕੰਮ ਬਹੁਤ ਕੁਝ ਨਹੀਂ ਆਣ ਵਾਲਾ ਜੋ ਅਗਾਂ ਦਾ ਯੁੱਗ ਹੈ ਬਹੁਤ ਜ਼ਿਆਦਾ ਬਦਲ ਗਿਆ AI ਨੇ ਸਭ ਕੁਝ ਚੇਂਜ ਕਰ ਦੇਣਾ ਐਂ ਕਹਿ ਲਓ ਬਹੁਤ ਸਾਰੀਆਂ ਨੌਕਰੀਆਂ ਨੂੰ ਬਦਲ ਦੇਣਾ ਬਹੁਤ ਸਾਰੇ ਕਿੱਤੇ ਨਵੇਂ ਪੈਦਾ ਕਰਦੇ ਨੇ ਉਹਨਾਂ ਸਭ ਲਈ ਬੱਚੇ ਕਿਵੇਂ ਤਿਆਰ ਹੋਣ ਇਸ ਲਈ ਅਸੀਂ ਵਾਪਸ ਆਏ ਜੀ ਹਾਂ ਜੀ ਜੀ ਪੰਜਾਬ ਚ 50 ਲੱਖ ਰੁਪਏ ਲਾ ਕੇ ਅਮਰੀਕਾ ਸੈਟ ਹੋ ਜਾਵੇ ਕਰੋੜ ਹਾਂ ਜਿਵੇਂ ਕਿ ਬੜਾ ਸਬਸਟੀਅਨ ਛੱਡ ਕੇ ਕਰੋੜਾਂ ਦੀ ਦਰਵਾਜ਼ਾ ਛੱਦ ਕੇ ਪੰਜਾਬ ਦੇ ਵਿਚਾਰ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਅਮਰੀਕਾ ਵਿੱਚ ਸਾਡੇ ਕੋਲ EB1A ਨੇ ਸੀ ਜੋ ਗ੍ਰੀਨ ਕਾਰਡ ਹੁੰਦਾ EB1A ਨੇ ਉਹਨਾਂ ਨੂੰ ਮਿਲਦਾ ਹੈ ਜਿਹੜੇ ਜਿਹੜੇ ਬਹੁਤ ਜ਼ਿਆਦਾ ਜਿੰਨਾਂ ਦੀ ਰਿਸਰਚ ਹੁੰਦੀ ਆ ਬਹੁਤ ਉੱਪਰ ਤੱਕ ਪਬਲਿਕेशंस ਕੀਤੇ ਹੁੰਦੇ ਨੇ ਰਿਕਮੈਂਡੇਸ਼ਨਸ ਹੁੰਦੀਆਂ ਨੇ ਤੁਸੀਂ ਥੋੜਾ ਸਰਚ ਕਰਿਓ ਮਤਲਬ ਇਹ ਤਾਂ ਇਹ ਵੀ ਆ ਕਿ ਤੁਸੀਂ ਕਦੇ ਵੀ ਜਾ ਸਕਦੇ ਹੋ ਤੁਹਾਡੀ ਪ੍ਰੋਫਾਈਲ ਇੰਨੀ ਸਟਰੋਂਗ ਹੁੰਦੀ ਆ ਕਿ ਤੁਹਾਨੂੰ ਗ੍ਰੀਨ ਕਾਰਡ ਅਮਰੀਕਾ ਇੱਥੋਂ ਵੀ ਦੇ ਦਿੰਦਾ ਤੁਸੀਂ EB1A ਨੇ ਟਾਪ ਯੂਨੀਵਰਸਿਟੀਆਂ ਆਪਣੇ ਇੱਥੋਂ ਵੀ ਲੈਂਦੀਆਂ ਨੇ ਇਸ ਲਈ ਜਾਣਾ ਕਦੇ ਔਖ ਬਹੁਤ ਸੋਣਾ ਸਾਡਾ ਪਰ ਜੇ ਸੀ ਜਾਣਦਾ ਕਿ ਅਸੀਂ ਉੱਥੇ ਜਾ ਕੇ ਗਿਆਨ ਹਾਸਲ ਕਰੀਏ ਯੂਸੀਐਲਏ ਅਮਰੀਕਾ ਦੀ ਟਾਪ ਯੂਨੀਵਰਸਿਟੀ ਮੰਨੀ ਜਾਂਦੀ ਹੈ ਨੰਬਰ 1 ਪਬਲਿਕ ਸਕੂਲ ਨੂੰ ਕਹਿੰਦੇ ਆ ਜਿੱਥੇ ਅਸੀਂ ਪੀਐਚਡੀ ਕੀਤੀ ਸੀ ਉਹ ਜਿਵੇਂ ਆਪਣੇ ਇੰਡੀਆ ਵਿੱਚ ਆਈਆਈਟੀ ਸਟੋਪ ਆਪਾਂ ਕਹਿੰਦੇ ਆ ਉਸ ਤਰ੍ਹਾਂ ਦੀ ਆ ਉਹ ਪਬਲਿਕ ਸਕੂਲ ਨੇ ਉੱਥੇ ਰਹਿ ਕੇ ਆਈ ਥਿੰਕ ਅਸੀਂ ਇੱਥੇ ਵੀ ਵਾਪਸ ਆਏ ਸਾਡੇ ਕੋ ਸਹੂਲਤਾਂ ਦੀ ਕਮੀ ਨਹੀਂ ਆ ਸਾਡੇ ਬੱਚੇ ਅਸੀਂ ਅਗਾ ਕਰੀਏ ਕੋਸ਼ਿਸ਼ ਇਹ ਹੀ ਹੈ ਕਿ ਸਾਡੇ ਬੱਚੇ ਦਿੱਲੀ ਬੈਂਗਲੌਰ ਤੋਂ ਸਿੱਖਣਗੇ ਉਹਨਾਂ ਦਾ ਪਤਾ ਨਹੀਂ ਕਦੋਂ ਸਿਖਾਣਾ ਹੈ ਦੇਰ ਸੀ ਕਿ ਆਪਦੇ ਬੱਚਿਆਂ ਨੂੰ ਪਿੰਡਾਂ ਦੇ ਬੱਚਿਆਂ ਨੂੰ ਆਪ ਹੀ ਸਿਖਾਈਏ ਇਸ ਲਈ ਸਾਡੇ ਕੋਲ ਬਹੁਤ ਸਾਰੇ ਬੱਚੇ ਛੋਟੇ ਪਿੰਨਾ ਤੋਂ ਨੇ ਜਿਨ੍ਹਾਂ ਕੋ ਲੈਪਟਾਪਸ ਵੀ ਨਹੀਂ ਹੈਗੇ ਫੋਨ ਤੇ ਹੀ ਜੁਆਇਨ ਕਰਦੇ ਨੇ ਉਹਨਾਂ ਵਾਸਤੇ ਕੁਝ ਕਰਨ ਵਾਸਤੇ ਹੀ ਮਨ ਬਣਾਇਆ ਸੀ ਤੇ ਇਹ ਸੀ ਇੱਕ ਕਿਲੋ ਸੇਵਾ ਵਜੋਂ ਦਸਵੰਦ ਵਜੋਂ ਹੀ ਸਮਾ ਕਰਦੇ ਆ ਸੇਵਾ ਵਜੋਂ ਹੀ ਕਰਦੇ ਆ ਜਿਵੇਂ ਤੁਹਾਨੂੰ ਦੱਸਿਆ ਕਿ ਸ਼੍ਰੋਮਣੀ ਕਮੇਟੀ ਨਾਲ ਵੀ ਸਾਡਾ ਅੱਜ ਇਹੀ ਗੱਲ ਹੋਈ ਕਿ ਜਿੰਨੇ ਵੀ ਬੱਚੇ ਸ਼੍ਰੋਮਣੀ ਕਮੇਟੀ ਦੇ ਸਕੂਲ ਵਾਲੇ ਸਾਡੇ ਨਾਲ ਜੁੜਨਗੇ ਉਹਨਾਂ ਤੋਂ ਅਸੀਂ ਕੋਈ ਚਾਰਜਸ ਨਹੀਂ ਲੈਨੇ ਸਾਡਾ ਦੇਲ ਹੈ ਕਿ ਉਹ ਪੜਨ ਉਹ ਇੰਟਰੋ ਕੋਰਸਸ ਲੈਣ ਇਸ ਲਈ ਤਿਆਰ ਹੋਣ ਤਾਂ ਕਿ ਉਹਨਾਂ ਲਈ ਅੱਗੇ ਬਹੁਤ ਸਾਰੇ ਭਵਿੱਖ ਦੇ ਚਾਰਾ ਖੁੱਲਣ ਹਾਂਜੀ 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 ਪਤਾ ਸੀ ਡਾਇਰੈਕਸ਼ਨ ਨਹੀਂ ਪਤਾ ਸੀ ਬਹੁਤ ਤੱਕੇ ਠੇਡੇ ਖਾ ਕੇ ਸਿੱਖੀ ਤੋਂ ਆਈ ਥਿੰਕ ਇਸ ਵਾਪਸ ਓਨ ਦਾ ਇੱਕ ਮੋਟੀ ਵੈਵੀ ਸੀ ਕਿ ਹੁਣ ਜਿਹੜੀਆਂ ਆਗਰੀਆਂ ਪੀੜੀਆਂ ਨੇ ਸਾਡੀਆਂ ਆਪਣੀ ਕਮਿਊਨਿਟੀ ਵਿੱਚ ਨੇ ਜਾਂ ਆਪਣੇ ਪੰਜਾਬ ਦੇ ਬੱਚੇ ਨੇ ਜਾਂ ਆਪਣੇ ਆਂ ਇੰਡੀਆ ਦੇ ਬੱਚੇ ਨੇ ਅਸੀਂ ਉਹਨਾਂ ਦੇ ਜਿਹੜੇ ਅੱਗੇ ਰਾਹ ਨੇ ਉਹਨਾਂ ਨੂੰ ਡਾਇਰੈਕਸ਼ਨ ਦੇਈਏ ਤੇ ਉਹਨਾਂ ਦੇ ਰਾਹ 'ਚ ਜਿਹੜੇ ਕੰਡੇ ਥੋੜੇ ਝੁੱਕਦੇ ਆ ਕਿ ਉਹਨਾਂ ਨੂੰ ਵੀ ਇੱਕ ਡਾਇਰੈਕਸ਼ਨ ਮਿਲ ਜਾਏਗੀ ਬਹੁਤ ਸਾਰੀਆਂ ਚੀਜ਼ਾਂ ਇਦਾਂ ਹੀ ਹੁੰਦੀਆਂ ਨੇ ਜਿਹੜੀਆਂ ਸੌਖੀਆਂ ਹੁੰਦੀਆਂ ਨੇ ਇੰਨੀਆਂ ਟੇਡੀਆਂ ਹੁੰਦੀਆਂ ਨਹੀਂ ਬਸ ਤੁਸੀਂ ਥੋੜਾ ਜਿਹਾ ਉਹਨਾਂ ਨੂੰ ਦੱਸ ਦਿਓ ਤੇ ਉਹ ਡਾਇਰੈਕਸ਼ਨ ਮਿਲ ਜਾਂਦੀ ਹੈ ਸੋ ਆਈ ਥਿੰਕ ਉਹ ਦੋ ਮੇਜਰ ਫੈਕਟਰਸ ਇਹ ਸਾਡੀ ਆਪਣੀ ਜਿਹੜੀ ਮੇਰੀ ਪਰਸਨਲੀ ਕਿ ਮੇਰੇ ਅੱਗੇ ਉਹ ਇੱਥੇ ਆਪਣੇ ਦਾਦਾ ਦਾਦੀ ਤੇ ਨਾਨਾ ਨਾਨੀ ਨਾਲ ਖੇਡਣ ਤੇ ਉਹਨਾਂ ਦੇ ਹੱਥਾਂ 'ਚ ਵੱਡੇ ਹੋਣ ਐਂਡ ਸੈਕੰਡਲੀ ਕਿ ਐਜੂਕੇਸ਼ਨ ਦੇ ਪੁਆਇੰਟ ਆਫ 뷰 ਦੇ ਨਾਲ ਜਿਹੜੇ ਇੱਥੋਂ ਦੇ ਸਟੂਡੈਂਟਸ ਨੇ ਉਹਨਾਂ ਨੂੰ ਇੱਕ ਚੰਗੀ ਸੇਧ ਤੇ ਇਹ ਡਾਇਰੈਕਸ਼ਨ ਦੇਈਏ ਮੈਡਮ ਉਹਨਾਂ ਨੂੰ ਬੱਸ ਕਹਣਾ ਸੁਣੋ ਬਹੁਤ ਵਧੀਆ ਜੀ ਹੁਣ ਇਸ ਦਰ ਤੋਂ ਵੱਡਾ ਕੋਈ ਦਰ ਹੈ ਇੱਕ ਸਿੱਖ ਹੋਣ ਦੇ ਨਾਤੇ ਵੀ ਮਾਨ ਮਹਿਸੂਸ ਹੁੰਦਾ ਹੈ ਤੇ ਮੇਰੇ ਕੋਲ ਸ਼ਬਦ ਨਹੀਂ ਨੇ ਅਸੀਂ ਇਸ ਸਰਤੀ ਤੇ ਆਏ ਆਂ ਤੇ ਇਹ ਤੋਂ ਗੁਰੂ ਰਾਮਦਾਸ ਜੀ ਦਾ ਆਸ਼ੀਰਵਾਦ ਮਿਲਿਆ ਹੈ ਮੈਨੂੰ ਲੱਗਦਾ ਹੈ ਕਿ ਪੋਜ਼ਿਟਿਵ ਤਾਂ ਪਹਿਲਾਂ ਹੀ ਸੀ ਐਂਡ ਆਈ ਥਿੰਕ ਇਹ ਤੋਂ ਬਾਅਦ ਹੋਰ ਪੋਜ਼ਿਟਿਵ ਆ ਕਿ ਜਿਹੜੀ ਅਸੀਂ ਇਨੀਸ਼ੀਏਟਿਵ ਲਿਆ ਹੈ ਹੁਣ ਚੜ੍ਹਦੀ ਕਲਾ ਵਿੱਚ ਹੀ ਜਾਏਗਾ ਮਤਲਬ ਉਹ ਪੰਜਾਬ ਦੇ ਬੱਚਿਆਂ ਨੂੰ ਕੋਈ ਮੈਸੇਜ ਦੇਣਾ ਜਾਊਗਾ ਜਿਹੜੇ ਬਾਹਰ ਜਾਂਦੇ ਪਏ ਆ ਬਾਹਰ ਜਾ ਮੇਰੇ ਇਹਦਾ ਪਰਸਪੈਕਟਿਵ ਇਹ ਹੈ ਕਿ ਬਾਹਰ ਜਾਣਾ ਗਲਤ ਨਹੀਂ ਹੈ ਬਾਹਰ ਜਾਣਾ ਟਾਰਗੇਟ ਨਹੀਂ ਹੋਣਾ ਚਾਹੀਦਾ ਸੋ ਜਦੋਂ ਅਸੀਂ ਗਏ ਸੀ ਕਿ ਬਾਹਰ ਬਾਹਰ ਤਾਂ ਸਾਡਾ ਮਨੁਰਾਥ ਇਹ ਨਹੀਂ ਸੀ ਕਿ ਅਸੀਂ ਬਾਹਰ ਜਾਣੇ ਇਸ ਲਈ ਅਸੀਂ ਪੜੀਏ ਜਾਂ ਇਸ ਲਈ ਅਸੀਂ ਵੀਜ਼ਾ ਲਈਏ ਜਾਂ ਇਸ ਲਈ ਐਫਰਟ ਕਰੀਏ ਮੋਟਿਵੇਸ਼ਨ ਇਹ ਸੀ ਕਿ ਅਸੀਂ ਪੜਨਾ ਹੈ ਅਸੀਂ ਵਰਲਡ ਕਲਾਸ ਐਜੂਕੇਸ਼ਨ ਲੈਣੀ ਹੈ ਬਾਹਰ ਜਾਣਾ ਉਸ ਦਾ ਇੱਕ ਜਰੀਆ ਸੀ ਸੋ ਇਟ ਵਾਸ ਅ ਟੂਲ ਫਾਰ ਅਸ ਕਿ ਉੱਥੇ ਇੱਕ ਵਰਲਡ ਕਲਾਸ ਐਜੂਕੇਸ਼ਨ ਹੈ ਜਿਹੜੀ ਸਾਡੇ ਇੰਸਟੀਟਿਊਸ਼ਨਸ ਵਿੱਚ ਅਨਫੋਰਚਨਟਲੀ ਹਲੇ ਤੱਕ ਮਿਸਿੰਗ ਹੈ ਸੋ ਆਈ ਥਿੰਕ ਜਿਹੜੇ ਬੱਚੇ ਬਾਹਰ ਵੀ ਜਾਂਦੇ ਨੇ ਜਾਂ ਉਹਨੂੰ ਐਕਸਪਲੋਰ ਕਰਨਾ ਚਾਹੁੰਦੇ ਨੇ ਐਕਸਪਲੋਰ ਕਰਨਾ ਚਾਹੀਦਾ ਹੈ ਦੁਨੀਆ ਦੇਖਣੀ ਜਾਈ ਦੀ ਹੈ ਪਰ ਟਾਰਗੇਟ ਕਰੋ ਵੱਡੇ ਡ੍ਰੀम्स ਰੱਖੋ ਸੋ ਇਫ ਯੂ ਵਾਂਟ ਟੂ ਗੋ ਅਬ੍ਰੋਡ ਤਾਂ ਵੱਡੀਆਂ ਯੂਨੀਵਰਸਿਟੀਆਂ ਨੂੰ ਟਾਰਗੇਟ ਕਰੋ ਪਲਸ 2 ਕਰਕੇ ਡਿਪਲੋਮਾ ਕਰਕੇ ਤੁਸੀਂ ਉੱਥੇ ਜਾਂਦੇ ਹੋ ਤੁਸੀਂ ਛੋਟੇ-ਮੋਟੇ ਕਿਤੇ ਕਰਦੇ ਹੋ ਤਾਂ ਕੈਰੀਅਰ ਵਾਈਜ਼ ਇੰਟੈਲੈਕਚੁਅਲ ਪੁਆਇੰਟ ਆਫ 뷰 ਦੇ ਨਾਲ ਸਕਾਲਰਲੀ ਪਰਸਪੈਕਟਿਵ ਦੇ ਨਾਲ ਤੁਸੀਂ ਉਸ ਤੋਂ ਅੱਗੇ ਨਹੀਂ ਵਧ ਸਕਦੇ ਸੋ ਉੱਥੇ ਵੀ ਜਾਣਾ ਹੈ ਤੇ ਟਾਰਗੇਟ ਬਹੁਤ ਵੱਡੇ ਕਰਕੇ ਜਾਣੇ ਚਾਹੀਦੇ ਨੇ ਬਾਹਰ ਜਾਣ ਦੇ ਮਨੋਰਥ ਨਾਲ ਸੈਟਲ ਹੋਣ ਦੇ ਮਨੋਰਥ ਨਾਲੋਂ ਜ਼ਿਆਦਾ ਉੱਥੇ ਜਾ ਕੇ ਅਸੀਂ ਵੈਲਿਊ ਕੀ ਲੈਣੀ ਹੈ ਉਹ ਲੈਣੀ ਚਾਹੀਦੀ ਹੈ ਸੈਕੰਡਲੀ ਕੋਈ ਸਮਾਂ ਸੀਗਾ ਕਿ ਜਦੋਂ ਇੱਕ ਚਾਰ ਮੁੰਡਾ ਸੀਗਾ ਕਿ ਬਾਹਰ ਜਾਣਾ ਸੈਟਲ ਹੋਣਾ ਔਖਾ ਲੱਗਦਾ ਸੀ ਤੇ ਅਸੀਂ بڑے ਢੇਡੇ ਰਸਤੇ ਵੀ ਲੱਭਦੇ ਆ ਦੁਨੀਆ ਇੱਕ ਵਰਲਡ ਇੱਕ ਗਲੋਬਲ ਵਿਲੇਜ ਬਣ ਗਿਆ ਤੋਂ ਕੰਟਰੀਸ ਤੁਹਾਨੂੰ ਐਜ਼ ਅ ਟੂਰਿਸਟ ਇਨਵਾਈਟ ਕਰਦੀਆਂ ਨੇ ਸੋ ਤੁਸੀਂ ਕਿਤੇ ਇੱਥੇ ਵੀ ਆਪਣੇ ਪੂਰੇ ਰੋਜ਼ਗਾਰ ਇਸਟੈਬਲਿਸ਼ ਕਰ ਸਕਦੇ ਹੋ ਤੇ ਜੇ ਘੁੰਮਣਾ ਫੇਰਨਾ ਤੁਸੀਂ ਵੈਸੇ ਵੀ ਜਾ ਸਕਦੇ ਹੋ ਸੋ ਬਾਹਰ ਸੈਟਲ ਹੋਣਾ ਹੀ ਇੱਕ ਸੈਟਲ ਹੋਣਾ ਜਾਂ ਪੂਰੇ ਇੱਥੋਂ ਜ਼ਮੀਨਾਂ ਵੇਚ ਕੇ ਹੀ ਬਿਲਕੁਲ ਸ਼ਿਫਟ ਹੋ ਜਾਣਾ ਹੀ ਕੋਈ ਇਕੱਲਾ ਰਾ ਨਹੀਂ ਹੈ ਬਾਹਰ ਜਾਣਾ ਹੈ ਹਾਂਜੀ ਜੇ ਤੁਹਾਡੇ ਨਾਲ ਜਿਹੜੀ ਸੰਪਰਕ ਕਰ ਰਹੇ ਜਿਹੜਾ ਇੰਟੈਲੀਜੈਂਸ ਮਾਨਜਮੈਂਟ ਪ੍ਰੋਜੈਕਟ ਆਨਫੀਸ਼ੀਅਲ ਇੰਟੈਲੀਜੈਂਸ ਤੁਹਾਡੇ ਕੋਲ ਸਿੱਖਣਾ ਚਾਹੁੰਗੇ ਉਹ ਤੁਹਾਡੇ ਨਾਲ ਕਿਸ ਤਰ੍ਹਾਂ ਸੰਪਰਕ ਕਰਨ ਕਿਸ ਤਰ੍ਹਾਂ ਉਹ ਤੁਹਾਡਾ ਰਜਿਸਟਰਡ ਹਾਲ ਆ ਗਿਆ ਹਾਂਜੀ ਆਈ ਥਿੰਕ ਕਿ ਡਾਕਟਰ ਸਿੰਘ ਹਮੇਸ਼ਾ ਇਹਦੇ ਚ ਅਸੀਂ ਨਾ ਪੰਜਾਬ AI ਐਕਸਲੈਂਸ ਪ੍ਰੋਗਰਾਮ ਰਨ ਕਰਦੇ ਆਂ ਜੀ ਪੰਜਾਬ AI ਐਕਸਲੈਂਸ ਦੀ ਵੈਬਸਾਈਟ ਹੈ ਉਹ ਜਦੋਂ ਮੇਰਾ ਨਾਮ ਹੀ ਗੂਗਲ ਤੇ ਸਰਚ ਮਾਰਨਗੇ ਸੰਦੀਪ ਸਿੰਘ ਸੰਧਾ ਜਾਂ ਪੰਜਾਬ AI ਐਕਸਲੈਂਸ ਸਰਚ ਮਾਰਨਗੇ ਪੰਜਾਬ AI ਐਕਸਲੈਂਸ ਉਹ ਵੈਬਸਾਈਟ ਸਾਡੀ ਗੂਗਲ ਤੇ ਆ ਜਾਂਦੀ ਹੈ ਉਹਦੇ ਸਾਰੇ ਡਿਟੇਲਸ ਨੇ ਕੋਰਸ ਰਜਿਸਟ੍ਰੇਸ਼ਨ ਕਿਵੇਂ ਹੁੰਦਾ ਸਾਰਾ ਕੁਝ ਡਿਟੇਲਸ ਪਾਈਆਂ ਹੋਈਆਂ ਨੇ ਆ ਕੋਰਸ ਦੀਆਂ ਰਿਕਾਰਡਿੰਗਸ ਵੀ ਅਵੇਲੇਬਲ ਨੇ ਕੋਰਸ ਦੇ ਟਾਈਮਿੰਗਸ ਵੀ ਅਵੇਲੇਬਲ ਨੇ ਅਸੀਂ ਬਹੁਤ ਸਾਰੇ ਲਾਈਵ ਇਵੈਂਟਸ ਵੀ ਕਰਦੇ ਹਾਂ ਉਹ ਸਾਰਾ ਕੁਝ ਔਨਲਾਈਨ ਅਵੇਲੇਬਲ ਰਹਿੰਦਾ ਹੈ ਹਰ ਹਫਤੇ ਕਲਾਸਸ ਵੀ ਬੱਚਿਆਂ ਦੀਆਂ ਚੱਲਦੀਆਂ ਰਹਿੰਦੀਆਂ ਨੇ ਡਿਟੇਲਸ ਵੀ ਰਹਿੰਦੀਆਂ ਨੇ ਉਤੋਂ ਕਾਫੀ ਅਪਡੇਟ ਰਹਿੰਦੀ ਹੈ ਟੀਮ ਸਾਰਾ ਕੁਝ ਕੋਸ਼ਿਸ਼ ਕਰਦੀ ਹੈ ਕਿ ਬੱਚਿਆਂ ਤੱਕ ਇਨਫੋਰਮੇਸ਼ਨ ਪਹੁੰਚੇ ਇਸ ਲਈ ਬੜੇ ਸਾਨ ਤਰੀਕੇ ਨੇ ਸਾਡਾ ਨਾਮ ਸਰਚ ਕਰ ਲੈਣ ਜਾਂ ਪੰਜਾਬੀ ਐਕਸਲੈਂਸ ਸਰਚ ਕਰ ਲੈਣ ਉਹਨਾਂ ਨੂੰ ਇਹ ਇਨਫੋਰਮੇਸ਼ਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਨੂੰ ਬੜੀ ਖੁਸ਼ੀ ਹੈ ਇਸ ਗੱਲ ਦੀ ਕਿ ਅੱਜ ਸਾਡੇ ਵਿਚਕਾਰ ਇੱਕ ਅੰਮ੍ਰਿਤਧਾਰੀ ਜੋੜਾ ਪਹਿਲੋ ਜਾਂ ਗੁਰਸਿੱਖ ਇੱਕ ਪਰਿਵਾਰ ਜਿਨ੍ਹਾਂ ਦਾ ਨਾਮ ਹੈ ਡਾਕਟਰ ਸੰਦੀਪ ਸਿੰਘ ਸੰਘਾ ਤੇ ਉਹਨਾਂ ਦੇ ਨਾਲ ਉਹਨਾਂ ਦੀ ਧਰਮਸਪਤਨੀ ਡਾਕਟਰ ਇੰਦਰਜੋਤ ਕੌਰ ਜਿਹੜੇ ਕਿ ਅਮਰੀਕਾ ਦੇ ਵਿੱਚ ਉੱਥੋਂ ਦੀਆਂ ਵੱਡੀਆਂ ਯੂਨੀਵਰਸਿਟੀਆਂ ਵਿੱਚ ਉਹਨਾਂ ਨੇ ਪੜਾਇਆ ਤੇ ਇਹ ਗੱਲ ਕਹਿਣ ਵਿੱਚ ਕੋਈ ਹਰਜ ਤੇ ਗੁਰੇਜ਼ ਨਹੀਂ ਆ ਕਿ ਕਰੋੜਾਂ ਦੀ ਤਨਖਾਹ ਤੇ ਸੁਖ-ਸਹੂਲਤਾਂ ਉਥੋਂ ਤਿਆ ਕੇ ਇਹ ਆਪਣੇ ਸੂਬੇ ਦੇ ਵਿੱਚ ਪਹੁੰਚੇ ਨੇ ਇਹਨਾਂ ਦੇ ਮੰਦੀ ਮਨਸ਼ਾ ਕਿ ਆਪਣੇ ਸੂਬੇ ਲਈ ਇਥੋਂ ਦੇ ਵਿਦਿਆਰਥੀਆਂ ਲਈ ਕੌਮ ਦੇ ਚੰਗੇ ਭਵਿੱਖ ਲਈ ਇਹ ਆਪਣਾ ਕੰਮ ਕਰ ਸਕਣ ਸੋ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਇਨਾਂ ਦਾ ਅੱਜ ਸਨਮਾਨ ਇੱਥੇ ਕੀਤਾ ਗਿਆ ਜਿਦੇ ਵਿੱਚ ਸ਼ਬਾਦ ਸਿੰਘ ਜੀ ਸੇਸ਼ ਕਰਕੇ ਸ਼ਾਮਲ ਹੋਏ ਨੇ ਤੇ ਐ ਬਾਕੀ ਵੀ ਸਾਡੇ ਪਹੁੰਚੇ ਨੇ ਅਧਿਕਾਰੀ ਸਾਹਿਬਾਨ ਸੋ ਇਹਨਾਂ ਦੀ ਸਭ ਤੋਂ ਵੱਡੀ ਸਾਡੇ ਲਈ ਮਾਣ ਵਾਲੀ ਗੱਲ ਇਹ ਹੈ ਕਿ ਇਹਨਾਂ ਨੇ ਏਡੇ ਵੱਡੇ ਕਹਿੰਦੇ ਹੁੰਦੇ ਆ ਦੇਸ਼ ਵਿੱਚੋਂ ਵੱਡੇ ਅਹੁਦੇ ਤੇ ਰਤਬਿਆਂ ਨੂੰ ਛੱਡ ਕੇ ਅੱਜ ਇੱਥੇ ਆਏ ਮੇਰੇ ਲਈ ਬੜਾ ਵੱਡਾ ਸਵਾਲ ਸੀ ਅਸੀਂ ਉੱਥੇ ਇਹਨਾਂ ਕੋਲੇ ਪਹੁੰਚੇ ਜਦੋਂ ਇਹਨਾਂ ਦੀਆਂ ਗੱਲਬਾਤ ਸੁਣੀ ਤੇ ਆਪਣੇ ਆਪ ਦੇ ਵਿੱਚ ਬੜਾ ਬੜਾ ਮਾਣ ਮਹਿਸੂਸ ਹੋਇਆ ਹੁਣੇ ਇੱਥੇ ਜਿਹੜੇ ਸਿੱਖ ਅਦਾਰੇ ਨੇ ਖਾਸ ਤੌਰ ਤੇ ਸ਼ਰੋਮੀ ਗੁਰਦੁਆਰਾ ਪਰੰਧ ਕਮੇਟੀ ਹੁਣ ਇਹ ਬੱਚਿਆਂ ਨੂੰ ਆਨਲਾਈਨ ਆ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਲਈ ਸਿੱਖਿਆ ਦਿੰਦੇ ਨੇ ਜਿਹਦੇ ਲਈ ਇਹਨਾਂ ਦੀ ਵੱਡੀ ਮਾਣ ਵਾਲੀ ਗੱਲ ਆ ਕਿ ਇਹਨਾਂ ਨੇ ਆਪਣਾ ਪਿੰਡ ਹੀ ਚੁਣਿਆ ਜਿਹੜਾ ਪਿੰਡ ਜਲਾਲਾਬਾਦ ਦੇ ਕੋਲੇ ਆ ਤੇ ਉਹ ਪਿੰਡ ਦੇ ਵਿੱਚ ਰਹਿ ਕੇ ਹੀ ਇਹ ਹਿੰਦੁਸਤਾਨ ਦੇ ਵੱਖ-ਵੱਖ ਕੋਨਿਆਂ ਵਿੱਚ ਈਵਨ ਬੰਗਲੌਰ, ਦਿੱਲੀ, ਨੌਇਡਾ ਜਿਹੜੇ ਜਿੱਥੇ ਵੀ ਇਹ ਹੱਬਾਂ ਨੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੀਆਂ ਉੱਥੋਂ ਦੇ ਬੱਚਿਆਂ ਨੂੰ ਇਹ ਪੜ੍ਹਾ ਰਹੇ ਨੇ ਤੇ ਅੱਜ ਇਹਨਾਂ ਨੇ ਸਾਨੂੰ ਮਾਨ ਦਿੱਤਾ ਸ਼ਰੋਣੀ ਗੁਰਦਰਾ ਪਰੰਧਕ ਕਮੇਟੀ ਨੂੰ ਕਿ ਸ਼ਰੋਣੀ ਗੁਰਦਰਾ ਪਰੰਧਕ ਕਮੇਟੀ ਦੇ ਆਧਾਰੇ ਨਾਲ ਸਬੰਧਤ ਜਿੰਨੇ ਵੀ ਬੱਚੇ ਹੋਣਗੇ ਉਹਨਾਂ ਨੂੰ ਅਸੀਂ ਫ੍ਰੀ ਪੜ੍ਹਾਵਾਂਗੇ ਇਹ ਸਾਡੇ ਲਈ ਮਾਨ ਵਾਲੀ ਗੱਲ ਆ ਹੁਣ ਮੈਂ ਕਿਉਂਕਿ ਗੱਲ ਬਹੁਤ ਵੱਡੀ ਆ ਤੇ ਸਾਰੇ ਪਿਆਰ ਸਤਿਕਾਰ ਨਾਲ ਐਮੀ ਇਹਨਾਂ ਕੋਲ ਥੋੜਾ ਇਹਨਾਂ ਨੇ ਇੱਕ ਯੂਨੀਵਰਸਿਟੀ ਲੈਕਚਰ ਦੇਣ ਜਾਣਾ ਸੋ ਕਿਰਪਾ ਕਰਕੇ ਹੁਣ ਜਿਹੜਾ ਕੋਈ ਸਵਾਲ ਹੋਊਗਾ ਡਾਕਟਰ ਸੰਘਾ ਤੇ ਉਹਨਾਂ ਦੀ ਜਿਹੜੀ ਤੁਹਾਨੂੰ ਸੁਪਤ ਨਹੀਂ ਇਹਨਾਂ ਨਾਲ ਤੁਸੀਂ ਕਰ ਸਕਦੇ ਹੋ